ਉਹ ਕਿਸ ਪਾਸੇ ਪੈ ਗਏ ਹੋ ਜਿੰਨੇ ਅਕਾਲ ਤਖਤ ਦਾ ਮੱਥਾ ਲਾਇਆ ਉਹਦਾ ਹਾਲ ਬੜਾ ਬੁਰਾ ਹੋਇਆ ਜੇ ਅਰਦਾਲੀ ਦਾ ਵੇਖ ਲੋ ਮਸੇ ਰੰਗੜ ਦਾ ਵੇਖ ਲੋ ਇਧਰ ਗਾਂਧੀ ਦਾ ਵੇਖ ਲੋ ਇੱਥੇ ਫੂਟਾ ਸਿੰਘ ਹੋਣੀ ਗਿਆਨੀ ਗਿਆਨ ਸੋਣੀ ਲੰਮੇ ਪੈ ਗਏ ਆਏ ਪੰਨਾ ਵਾਲੇ ਹੋਣੀ ਲੰਮੇ ਪੈ ਗਏ ਆਏ ਤੈਨੂੰ ਕੋਈ ਸੁਖਬੀਰ ਸਾ ਅਕਲ ਦੀ ਗੱਲ ਨਹੀਂ ਦੱਸ ਰਿਹਾ ਇਹ ਤੈਨੂੰ ਸਾਰੇ ਪੁੱਠੇ ਰਹਿ ਖੜੇ ਆ ਬੰਦਾ ਬਣ ਕੇ ਹਾਲੇ ਵੀ ਛੱਡ ਦੇ ਅਕਾਲ ਤਖਤ ਦੇ ਨੱਕ ਬੱਥ ਹੋ ਕੇ ਗਲਤੀਆਂ ਦੀ ਮਾਫੀ ਤੂੰ ਪਹਿਲਾਂ ਮੰਗਿਆ ਸਭ ਕੁਝ ਛੱਡ ਦੇ ਬਹੁਤ ਕੋਈ ਜਨ ਨੂੰ ਕੰਮ ਨਹੀਂ ਲੱਗਦਾ ਕੰਮ ਨੂੰ ਰੋਣਾ ਅੱਜ ਲੋਕ ਝਾਂ ਕਰਦੇ ਆ ਅਕਾਲੀ ਦਲ ਦਾ ਕੀ ਬਲੇ ਰਹਿ ਗਿਆ ਜੇ ਜੇ ਦਾ ਅਕਾਲੀ ਦਲ ਨੂੰ ਸਰਵਾਈਵ ਕਰ ਲਈ ਅਕਾਲ ਤਖਤ ਦੇ ਨਾਲ ਆਪਣੀ ਸੂਚ ਬੂਝ ਦੇ ਨਾਲ ਫਿਰ ਲੋਕਾਂ ਦਾ ਜਾ ਕਰ ਕਰਵਾਇਆ ਹੁਣ ਅਕਾਲੀ ਦਲ ਨੂੰ ਜਿੱਦਾ ਕਰਨ ਵਾਸਤੇ ਇਹ ਦਿਨ ਰਾਤ ਪੱਜੇ ਫਿਰਦੇ ਆ ਇਹ ਜਿਹੜਾ ਤਾਣਾ ਬਾਣਾ ਫਿੱਕੜਿਆ ਅੱਜ ਜਿੱਥੇ ਪਰਸਾਂ ਕੇ ਦਿਨ ਪਿਆ ਇਹ ਕੋਈ 2 4 10 ਸਾਲਾਂ ਦੀ ਖੇਡ ਨਹੀਂ ਹੈ ਇਹ ਪਿਛਲੇ 25 30 ਸਾਲ ਤੋਂ ਸਾਡੇ ਲੀਡਰਸ਼ਿਪ ਨੂੰ ਆ ਕੇ ਰਹੀ ਸੀ ਤਾਂ ਜਾ ਕੇ ਅੱਜ ਇਹ ਹਾਲਾਤ ਬਣੇ ਆ ਅੱਜ ਕੌਮ ਦੀਆਂ ਜਿਹੜਾ ਪੰਜਾਬੀ ਸੁਭਾ ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਦੇ ਕੇ ਬਣਾਇਆ ਸੀ ਜਿੱਲਾ ਭਰ ਕੇ ਬਣਾਇਆ ਸੀ ਤਸਵੀਰ ਸਾਕੇ ਬਰਾਸੀ ਆਸ ਉਸ ਪੰਜਾਬੀ ਸੂਬੇ ਦੇ ਵਿੱਚ ਸਾਡਾ ਖਾਣ ਕੀ ਹੈ ਅਸੀਂ ਸਿਆਸੀ ਤੌਰ ਤੇ ਖਤਮ ਹੋ ਗਏ ਹਾਂ ਅੱਜ ਸਾਜਣਾ ਜਮਾਨਤਾ ਗਿਆ ਗਰਾਂ ਪਿਆ ਜਾਂ ਜੱਤ ਹੋ ਗੀਆਂ ਪੰਜਾਬ ਦੇ ਵਿੱਚ ਦੋ ਕਨੇ MLA ਰਹਿ ਗਏ 117 ਦੇ ਵਿੱਚੋਂ ਅੱਜ ਸਾਡੇ ਬੱਚੇ ਦਰਸ਼ਨ ਦੇ ਲੱਗੇ ਅੱਜ ਸਾਡੇ ਮਾਪੇ ਆਪਣੇ ਬੱਚਾ ਨੂੰ ਬਚਾਉਣ ਵਾਸਤੇ ਵਿਦੇਸ਼ਾਂ 'ਚ ਤੱਕਰੇ ਲੱਜਾਦਾ ਵੇਚਦੇ ਅੱਜ ਸਿੱਖੀ ਨੂੰ ਬਹੁਤ ਵੱਡੀ ਟੈ ਲੱਗੀ ਆ ਗੈਰ ਸਿੱਖ ਜਿਹੜੇ ਆ ਉਹ ਪਰਹੁਲਤ ਹੋਰਿਆ ਪੰਜਾਬ ਦੀ ਧਰਤੀ ਤੇ ਤੇ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਦੇ ਵਾਰਿਸ ਜਿਨ੍ਹਾਂ ਦਾ ਇਸ ਧਰਤੀ ਦੇ ਚੱਪੇ ਚੱਪੇ ਦੇ ਖੂਨ ਡੁੱਲਿਆ ਜਿਨ੍ਹਾਂ ਨੇ ਮਰਗਜ਼ਾਰ ਕਰਵਾਇਆ ਜਿਨ੍ਹਾਂ ਨੇ ਇਸ ਮੁਲਕ ਦੀ ਆਜ਼ਾਦੀ ਦੀ ਰੱਖਿਆ ਕੀਤੀ ਆ ਕੁਰਬਾਨੀਆਂ ਦਿੱਤੀਆਂ ਨੇ ਉਹਨਾਂ ਦਾ ਹਾਲ ਅੱਜ ਜੋ ਹੈ ਉਹ ਤੁਹਾਡੇ ਸਾਹਮਣੇ ਹੈ ਅੱਜ ਸਾਡਾ ਕਿਸਾਨ ਰੋ ਰਿਹਾ ਹੈ ਸਾਡੇ ਬੱਚਿਆਂ ਦਾ ਕੋਈ ਭੋਖ ਨਹੀਂ ਲੋਕਾਂ ਨੇ ਆਪਣੇ ਨਿਆਣੇ ਗੈਂਗਸਟਰ ਗੈਂਗਸਟਰ ਬਣ ਗਏ ਤੇ ਆਪਣੇ ਬੱਚਿਆਂ ਨੂੰ ਬਚਾਉਣ ਵਾਸਤੇ ਜ਼ਮੀਨਾਂ ਕਿਾਜਾ ਜਾ ਵੇਚ ਕੇ ਬਾਹਰ ਪਟੇ ਤੇ ਬਾਅਦ ਜੋ ਸਾਡੇ ਨਾਲ ਹਾਲ ਹੋਇਆ ਹੋਵੇ ਤੁਹਾਡੇ ਸਾਹਮਣੇ ਤਾਂ ਮੈਨੂੰ ਯਾਦ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਵਿੱਚ ਆਪਣੀ ਪੰਥਕ ਸਰਕਾਰ ਨੇ ਜਦੋਂ ਭਾਈ ਅਮਰੀਕ ਸਿੰਘ ਨੂੰ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਜਹਰਾਇਆ ਤਾਂ ਉਸ ਵੇਲੇ ਜਥੇਦਾਰ ਮੋਹਨ ਸਿੰਘ ਤਰ੍ਹਾਂ ਦੀ ਇੱਕ ਹੱਥ ਲਿਖਿਤ ਚਿੱਠੀ ਅੱਜ ਵੀ ਮੇਰੇ ਕੋਲ ਹੈ ਉਹ ਚਿੱਠੀ ਮੇਰੇ ਕੋਲ ਆ ਕੇ ਗਈ ਸੀ ਭਾਈ ਮੋਹਨ ਸਿੰਘ ਤੇ ਪਾਈਰਿ ਸਪਾਸ ਸੰਤਾਂ ਦੇ ਜਿਹੜੇ ਪੀ ਐਸ ਐਮ ਉਹ ਚਿੱਠੀ ਤੇ ਕੀ ਲਿਖਿਆ ਸੀ ਮੈਂ ਮਹਾਰਾਜ ਦੇ ਹੁਕਮ ਕਰਾ ਚੋਨਾ ਉੱਤੇ ਲਿਖਿਆ ਹੋਇਆ ਸੀ ਤੇ ਮੈਂ ਤੇ ਚਾਹੁੰਦਾ ਸੀ ਪੈ ਸੰਤ ਕਰਤਾਰ ਸਿੰਘ ਦੇ ਪੁੱਤਰ ਨੂੰ ਇੱਕ ਨਹੀਂ ਜੇ ਟਕਸਾਲ ਵਾਲੇ 8 ਸੀਟਾਂ ਵੀ ਮੰਗਦੇ ਤੇ ਦੇ ਦੇਣੀ ਲੈ ਚਾਹੀਦੀ ਸੀ ਇਹ ਸਿੱਖੀ ਦੀ ਯੂਨੀਵਰਸਿਟੀ ਆ ਟਕਸਾਲ ਪਰ ਇਹਨਾਂ ਨੇ ਮੇਰੀ ਗੱਲ ਨਹੀਂ ਮੰਨੀ ਤੇ ਹੁਣ ਇਲੈਕਸ਼ਨ ਹੋਣੀ ਆ ਕੋਪਸ਼ਨ ਕੋਪਸ਼ਨ ਹੋਣੀ ਸੀ ਰੈਕਸ਼ਨ ਤੋਂ ਬਾਅਦ ਉਹਦੇ ਵਾਸਤੇ ਮੈਂਬਰ ਚਾਹੀਦੇ ਸੀ 9 ਮੈਂ ਬਣ ਗਿਆ ਸ ਬਿਨਾ ਮੁਕਾਬਲਾ ਗਰਦਾਸਪੁਰ ਦੇ ਲੋਕਾਂ ਨੇ ਮੇਰਾ ਮਾਨਤਾਨ ਕੀਤਾ ਕਿਉਂਕਿ ਮੈਂ ਉਦੋਂ ਬਰਾਕ ਸੰਧੀ ਧਾਰੀਵਾਲ ਦਾ ਚੇਅਰਮੈਨ ਵੀ ਸਾਂ ਤੇ ਲੈਂਡਮਾਰਕ ਬੈਂਕ ਦਾ ਵੀ ਚੇਅਰਮੈਨ ਸਾਂ ਕੱਲ ਜੋ ਫੜਦਾ ਹੀ ਬਣ ਗਿਆ ਤੇ ਤੋਰ ਸਾਹਮਣਾ ਜਿੰਸੇਦਾਰੀ ਬਣ ਗਈ ਤੇ ਲੋਕਾਂ ਕਿਆ ਵੀ ਨਹੀਂ ਇਹੀ ਛੋਟੇਪੁਰ ਦੇ ਉਲਟ ਬੰਦਾ ਵਿਖ ਲਿਆ ਮੈਂ bina ਮੁਕਾਬਲਾ ਬਣ ਗਿਆ ਮੇਰੇ ਕੋ ਚਿੱਠੀ ਗਈ ਤੇ 8 ਵੋਟਾਂ ਤਰਸਾਨ ਦੇ ਕੋਲ ਹੈਗੀਆਂ ਨੇ ਤੇ ਕਾਕਾ ਨੌਵੀਂ ਵੋਟ ਤੂੰ ਪਾਉਣੀ ਐ ਭਾਈ ਅਮਰੀਕ ਸਿੰਘ ਨੂੰ ਆਪਾਂ ਕੋਆਪ ਕਰਕੇ ਸ਼ਰੂਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਬਣਾਉਣਾ ਮੈਂ ਚੱਤੀ ਮੱਥੇ ਨੂੰ ਲਾਈ ਜਦੋਂ ਸ਼੍ਰੋਮਣੀ ਕਮੇਟੀ ਦਾ ਜਨਾਜ਼ਾ ਸੀ ਪਤਾ ਨਹੀਂ ਸਰਕਾਰ ਨੇ ਉਹਨਾਂ ਅੱਠਾ ਚਮੇ ਕੋਈ ਖਰੀਦ ਕੇ ਘਰਾ ਲਿਆ ਮੈਨੂੰ ਪਾਰੋਂ ਭਸ ਪਾਇਆ ਬੜੀਕ ਸੇ ਉਹਨਾਂ ਦੇ ਇਸਲੇ ਪਗਈ ਤੇ ਮੋੜ ਨਾ ਪਾਇਓ ਭਿੰਦੇ ਸਾਡੇ ਆਪਣੇ ਕਰ ਗਏ ਮੇਰਾ ਉਹਨਾਂ ਨਾਲ ਬਹੁਤ ਪ੍ਰੇਮ ਸੀ ਬਹੁਤ ਵਧੀਆ ਇਨਸਾਨ ਸੀ ਅੱਜ ਖਾਲਸਾ ਜੀ ਮੈਂ ਲੰਬਾ ਲੈਕਚਰ ਨਹੀਂ ਕਰਨਾ ਸਿੰਘ ਸਾਹਿਬ ਦੇ ਤੁਸਾਂ ਵਿਚਾਰ ਸੁਣਨੇ ਆ ਇੱਕ ਪਾਸੇ ਉਹ ਲੋਕ ਸੀ ਜਿਹੜੇ ਅਕਾਲ ਤਖਤ ਦੀ ਮਾਨ ਮਰਯਾਦਾ ਵਾਸਤੇ ਸੀਸ ਦੇ ਰਹੇ ਆ ਅੱਜ ਦੂਜੇ ਪਾਸੇ ਉਹ ਲੀਡਰ ਨੇ ਜਿਹੜੇ ਅਕਾਲ ਤਖਤ ਦਾ ਮਜ਼ਾਕ ਬਣਾ ਰਹੇ ਆ ਆ ਵੀ ਸਾਡੇ ਸਿੰਘ ਸਾਹਿਬ ਭਾਈ ਹਰਪ੍ਰੀਤ ਸਿੰਘ ਹੋਣੀ ਪੀ ਐਚ ਡੀ ਐ ਇਹ ਵੀ ਭਾਈ ਅਮਰੀਕ ਸਿੰਘ ਵਾਂਗੂ ਪਰੇ ਲਿਖੇ ਆ ਇਸੇ ਕੇ ਇਤਿਹਾਸ ਤੋਂ ਮਰਯਾਦਾ ਤੋਂ चंकी तरह वाकफ है इन्होंने जो अकाल तख्त फैसला दो दसंबर होया मन की आवाज लोग लंबे समय तो उठीक रहे पर कोई सच बोलने वाला कोई सूरमा अकाल तखत का जथेदार ਅਕਾਲੇ ਫੂਲਾ ਸਿੰਘ ਵਰਗਾ ਹੈ ਕੱਢਣਾ ਲੋਕਾਂ ਨੇ ਅਕਾਲ ਤਖਤ ਦਾ ਪਜਾਕ ਬਣਾ ਦਿੱਤਾ ਉਹਨਾਂ ਨੂੰ ਥਨ ਪਵੇ ਅਕਾਲ ਤਖਤ ਤੇ ਜੱਜ ਹੈ ਜਦੋਂ ਮਰਜ਼ੀ ਬਣਾ ਦਿੰਦੇ ਸੀ ਜਦੋਂ ਮਰਜ਼ੀ ਲਾ ਦਿੰਦੇ ਸੀ ਇਹ ਬਰਜਾਦਤਾ ਫੋਰਥ ਕਲਾਸ EMPLOYEES ਵਾਸਤੇ ਵੀ ਨਹੀਂ ਹੁੰਦੀ ਉਹਨੂੰ ਵੀ ਰੱਖਣ ਦਾ ਵੀ ਕੋਈ ਤਰੀਕਾ ਹੁੰਦਾ ਉਹਨੂੰ ਕੱਢਣ ਦਾ ਵੀ ਕੋਈ ਤਰੀਕਾ ਹੁੰਦਾ ਜਿਹੜਾ ਆਕਾਲ ਤਖਤ ਸਾਡੇ ਵਾਸਤੇ ਇੱਕ ਤਾਂ ਪ੍ਰਮਾਤਮਾ ਹੈ ਵਾਹਿਗੁਰੂ ਹੈ ਉਹ ਤਾਂ ਬ੍ਰਹਮ ਗਿਆਨੀ ਡਿਸਕ੍ਰਾਈਬ ਕਰ ਸਕਦਾ ਹੈ ਅਸੀਂ ਪ੍ਰਮਾਤਮਾ ਤੋਂ ਥੱਲੇ ਆਕਾਲ ਤਖਤ ਨੂੰ ਸਮਝਦੇ ਸੀ ਆਕਾਲ ਤਖਤ ਦਾ ਹੁਕਮ ਹਰ ਸੇਖ ਵਾਸਤੇ ਅਦਾਈ ਹੁਕਮ ਹੁੰਦਾ ਸੀ ਜੱਥੇਦਾਨ ਨੇ ਦੋ ਤਰੀਕ ਨੂੰ ਇੱਕ ਫੈਸਲਾ ਕੀਤਾ ਇਹ ਫੈਸਲਾ ਬਹੁਤ ਲੇਟ ਹੋਇਆ ਹੈ ਕਿਉਂਕਿ ਕੌਮ ਦੇ ਵਿੱਚ ਗਰਜੁਰ ਕਰਨ ਵਾਲੇ ਲੋਕ ਬਹੁਤੇ ਆ ਸੱਚ ਬੋਲਣ ਵਾਲੇ ਅਣਖੀ ਬੰਦੇ ਘੱਟ ਆ ਸੱਚ ਬੋਲਣ ਵਾਲੇ ਵੈਸੇ ਘੱਟ ਹੁੰਦੇ ਆ ਉਹ ਜਦੋਂ ਸੱਚ ਬੋਲਿਆ ਤੇ ਭਰਾਓ ਉਸ ਦਿਨ ਲੋਕਾਂ ਦੀ ਨਮਜ ਵੇਖਣ ਵਾਲੀ ਸੀ ਪੰਜਾਬ ਦੇ ਵਿੱਚ ਉਹ ਜੋ ਫੈਸਲਾ ਜਾਨੇ ਹਰਪ੍ਰੀਤ ਸਿੰਘ ਹੋਣੀ ਪੁੱਛ ਰਹੇ ਸੀ ਇੱਕ ਇੱਕ ਕਰਕੇ ਉਹ ਗੁਨਾਹ ਮੰਨ ਰਹੇ ਸੀ ਜਿਨ੍ਹਾਂ ਨੇ ਕਈ ਸਾਲ ਪਹਿਲਾਂ ਦੇ ਪਾਣੀ ਨਹੀਂ ਪੀਣ ਦਿੱਤਾ ਤੇ ਜੇ ਅਸਾਂ ਪ੍ਰਕਾਰ ਦੀ ਕੰਨ ਕਰਾਇਆ ਹੋਇਆ ਸਗਾ ਕੱਖ ਨਾ ਨਹੀਂ ਗੱਲੇ ਬਾਤ ਕਰੀ ਜਾਂਦੇ ਸੀ ਮੰਨਦੇ ਨਹੀਂ ਸੀ ਪਰ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਆਪ ਮਨਾਇਆ ਇਹ ਕਹਾਣੀ ਵਰਤਾਈ ਆ ਇਹ ਉਹਦਾ ਪਾਣਾ ਸੀ ਮੈਂ ਤੁਹਾਨੂੰ ਇੱਕ ਆਪਣੀ ਹੱਟ ਪੀਂਦੀ ਜੇਦਨਾਂ ਦੀ ਦੱਸਣ ਲੱਗਾ ਜਦੋਂ ਦਰਬਾਰ ਸਾਹਿਬ ਤੇ ਅਟੈਕ ਹੋਇਆ ਮੈਂ ਜिले ਦਾ ਜ਼ਥੇਦਾਰ ਸੀ ਅਸੀਂ ਕਮਾਡਾ ਚ ਲੁਕਦੇ ਫਿਰਦੇ ਸੀ ਫੌਜ ਦਾ ਪਹਿਰਾ ਸੀ ਸਾਡੇ ਕਈ ਸੱਜਣ ਦੱਸ ਦਿੰਦੇ ਸੀ ਵੀ ਆਹ ਕੱਟੜ ਆਏ ਇਹਨੂੰ ਪਹਿਲਾਂ ਮਾਰੋਗੇ ਤੇ ਫੇਰ ਠੀਕ ਹੈ ਤੇ ਫੌਜਾਂ ਦੇ ਵੇਹਦੇ ਕੱਖ ਨਹੀਂ ਸੀ ਉਹ ਤਾਂ ਅਮਰਤਾਰੀ ਪੀਲੀ ਪਗੜ ਤੋਹ ਚ ਲੈnde ਸੀ ਅਸੀਂ ਕਮਾਡਾ ਚ ਸੌਂਦੇ ਸੀ ਇੱਕ ਮਹੀਨਾ ਲੋਕਾਂ ਦੇ ਕਬਾੜਾ ਦੀ ਸੁਤੇ ਇੱਕ ਗਣ ਮੇਰਾ ਕੋਈ ਸੱਜਣ ਮਿੱਤਰ ਸੀ ਚੇਅਰਮੈਨ ਹਰਦੇਵ ਸਿੰਘ ਮੈਂ ਉਹਦੇ ਭੋਗ ਦੇ ਸ਼ੁਕ ਦਾ ਛਕੁੰਦਾ ਆਇਆ ਤਾਂ ਮੈਂ ਬੋਲਦਿਆਂ ਮਹਾਦੇ ਜੂਰੀ ਚ ਕਹ ਰਿਹਾ ਮੈਂ ਬੋਲਦਿਆਂ ਉੱਥੇ ਕਿਹਾ ਤੇ ਗੁਰੂ ਰਾਮਦਾਸ ਜੱਜੇ ਪਾਸ਼ਾ ਗੁਰੂ ਹਰਗੋਬਿੰਦ ਸਾਹਿਬ ਨਾਲ ਕੋ ਅਸੀਂ ਸੁਣਦੇ ਸੀ ਕਿਸੇ ਪੀਰ ਫਕੀਰ ਦੀ ਜਗ੍ਹਾ ਤੇ ਕੋਈ ਪਿਸ਼ਾਬ ਕਰ ਦਵੇ ਨਾ ਓ ਪੀਰ ਫਕੀਰ ਨੂਰ ਲੈਂਦਾ ਦਾਦਾ ਧੜੇ ਕਰਦੇ ਜਿੱਥੇ ਗੋਰੀਆਂ ਦੇ ਗੋਲ ਹਰਦੇ ਸੀ ਲੋਕਾਂ ਦੀਆਂ ਸੁਖਣਾ ਪੂਰੀਆਂ ਹੁੰਦੀਆਂ ਸੀ ਸਦੀਆਂ ਤੋਂ ਖਡ ਪਾਠਾਂ ਦਾ ਪ੍ਰਵਾਹ ਚੱਲਦਾ ਸੀ ਉਹ ਧਰਤੀ ਗੁਰੂ ਅਰਜਨ ਦੇ ਸੱਚੇ ਪਾਤਸ਼ਾਹ ਦੇ ਸਿੱਧੀ ਦਿਹਾੜੇ ਤੇ ਤੂਪਾ ਟੈਂਕਾਂ ਨਾਲ ਬੇਗਰਾਂਵਾਂ ਦੇ ਖੂਨ ਨਾਲ ਭੰਨੀ ਗਈ ਤੇ ਜੇ ਮਾਲਕੋ ਤੁਸਾਂ ਨਾ ਕੀਤਾ ਕੁਝ ਇਹ ਸੱਜੇ ਲਵਨ ਸੀ ਮੈਂ ਦਿਨੋਂ ਕਹਿ ਰਿਹਾ ਸੀ ਤੇ ਗੁਰੂ ਰਾਮਦਾਸ ਗੁਰੂ ਹਰਗੋਬਿੰਦ ਸਾਹਿਬ ਲੋਕਾਂ ਨੇ ਬੰੜੋ ਆਜਾ ਤੇ ਮੈਂ ਬੋਲ ਕੇ ਹਟਿਆ ਉਸ ਪਿੰਡ ਦਾ ਬਾਜੀਗਰ ਚੌਕੀਦਾਰ ਸੀ ਉਹਦਾ ਨਾਂ ਸੀ ਲੱਖੀ ਉਹ ਪੱਜਾ ਪੱਜਾ ਬਾਹਰ ਆਇਆ ਮੈਨੂੰ ਕਹਿੰਦਾ ਜਥੇਦਾਰ ਜੀ ਪਾਕਿਸਤਾਨ ਤੋਂ ਖਬਰ ਆਈ ਹੈ ਇੰਦਰਾ ਗਾਂਧੀ ਮਾਰੀ ਗਈ ਹੈ ਮੈਂ ਲੰਮੇ ਪੈ ਕੇ ਉੱਥੇ ਡੰਡੋਤ ਕੀਤੀ ਇਹ ਸ਼ਕਤੀ ਗੁਰੂ ਹਰਗੋਬਿੰਦ ਸਾਹਿਬ ਦੀ ਸੀ ਗੁਰੂ ਹਰਗੋਬਿੰਦ ਸਾਹਿਬ ਨੇ ਯਾਹਨੇ ਹਰਪ੍ਰੀਤ ਸਿੰਘ ਹੋਰਾਂ ਕੋ ਜਿਥੇ ਜਾਣ ਅਕਬੀਰ ਸਿੰਘ ਹੋਰਾਂ ਕੋ ਪੰਜ ਸੱਜ ਸਮਾਨਾ ਕੋ ਸੇਵਾ ਲਈ ਜੋ ਜੋ ਕੰਦੇ ਦੇ ਵੀ ਤੂੰ ਬਿਨਾ ਕੀਤਾ ਓਏ ਮੰਗਾਇਆ ਸਾਰੇ ਸੰਸਾਮ ਦੇ ਵੇਖਿਆ ਅਕਾਲ ਤਖਤ ਦੀ ਸ਼ਕਤੀ ਨੂੰ ਯਾਹਨੇ ਹਰਪ੍ਰੀਤ ਸਿੰਘ ਨੇ ਅੰਮ੍ਰਿਓਂ ਕੀਤਾ ਦੁਬਾਰਾ ਲੋਕ ਡੀਕਦੇ ਸੀ ਪਤਾ ਨਹੀਂ ਅਕਾਲੀ ਫੂਲਾ ਸਿੰਘ ਵੇਲੇ ਕੀ ਹੋਇਆ ਹੋ ਸਾਰੀ ਦੁਨੀਆ ਨੇ ਟੀਵੀ ਤੇ ਦੇਖਿਆ ਜੋ ਕੁਝ ਹੋਰਦਨ ਹੋਇਆ ਉਹਨਾਂ ਨੇ ਕਮੇਟੀ ਬਣਾ ਦਿੱਤੀ ਤੇ ਭਰਤੀ ਜਿਹੜੀ ਆ ਕਮੇਟੀ ਕਰੇਗੀ ਉਹ ਵੇਖੋ ਰੱਜੇ ਨਹੀਂ ਹਾਂਜੀ ਪੰਜਵਰੀ ਮੁੱਖ ਮੰਤਰੀ 30 ਸਾਲ ਅਕਾਲੀ ਦਲ ਦੇ ਪ੍ਰਧਾਨ ਸ਼੍ਰੋਮਣੀ ਕਮੇਟੀ ਵਿੱਚ ਆਇਆ ਉਹ ਕਾਲਤਖ ਦਰਜੇ ਦਰਜੇ ਤੋਂ ਮੱਝ ਬਣਾ ਦੇ ਜਦੋਂ ਬੱਤੀ ਲਾਉਣ ਕੋਈ ਪਾਰਟੀ ਦੇ ਵਿੱਚ ਉਹਨਾਂ ਦੇ ਲੈਵਲ ਦਾ ਲੀਡਰ ਨਹੀਂ ਸੀ ਜਿੱਦਲੀ ਨਾਲ ਸਾਥ ਸੀ ਇਹਦੀ ਤਾਕਤ ਹੁੰਦਿਆਂ ਰੱਜੇ ਨਹੀਂ ਕੋਈ ਰਿਸ਼ਤੇਦਾਰ ਨਹੀਂ ਰਿਆ ਉਹਨਾਂ ਦੇ ਰਿਸ਼ਤੇਦਾਰਾਂ ਦੀ ਕੁਰਬਾਨੀ ਕੀ ਆ ਭਈ ਅਕਾਰੋਂ ਦੀ ਕੀ ਕੁਰਬਾਨੀ ਆ ਭਈ ਮਜੀਠੇ ਜੀ ਦੀ ਕੀ ਕੁਰਬਾਨੀ ਆ ਅਜੇ 4-5 ਸਾਲ ਜਲਚ ਰਹੇ ਆ ਇੱਕ ਗਰਦੀ ਕੁਰਬਾਨੀ ਨਹੀਂ ਸਾਰਾ ਨੂੰ ਵਜੀਰ ਬਣਾ ਦਿੰਦਾ ਪਰ ਰੱਜੇ ਫੇਰ ਦੀ ਅਕਾਤ ਤਖਤ ਨਹੀਂ ਮੰਨਣਾ ਦੋ ਮੰਤਰਾ ਕੋ ਸੀਵੇ ਦਵਾ ਦਿੱਤੇ ਜਥੇਦਾਰ ਜੀ ਨੇ ਕਿਹਾ ਪੰਜਾਂ ਨਾਲ ਸਾਰੋ ਅੱਜ ਅੱਜ ਪਿਆਣਾ ਹੋਇਆ। ਉਹ ਪੀਆ ਜੀ ਚੀਮਾ ਸਾਹਿਬ। ਕਹਿੰਦਾ ਅਕਾਲ ਤਖਤ ਦੀ ਕਮੇਟੀ ਲੋਕਾਂ ਨੂੰ ਘਬਰਾਇਆ ਕਰ ਰਹੀ ਹੈ। ਉਹ ਤੇਸਾ ਪਾਸੇ ਪੈ ਗਏ ਉਹ ਜਿੰਨੇ ਅਕਾਲ ਤਖਤ ਖਰਾ ਮੱਥਾ ਲਾਇਆ ਉਹਦਾ ਹਾਲ ਬੜਾ ਬੁਰਾ ਹੋਇਆ ਜੀ। ਅਰਦਾਸੀ ਦਾ ਵੇਖ ਲਓ, ਮਸੇਵੰਦਰ ਦਾ ਵੇਖ ਲਓ, ਇਤਰਾ ਗਾਂਧੀ ਦਾ ਵੇਖ ਲਓ। ਇੱਥੇ ਬੁੱਟਾ ਸਿੰਘ ਓੜੀ ਗਿਆਨੀ ਗਿਆਨ ਸਿੰਘ ਓੜੀ ਲੰਮੇ ਬੈ ਕੇ ਆਏ ਆ। ਬੰਨਾਲੇ ਓੜੀ ਲੰਮੇ ਬੈ ਕੇ ਆਏ ਆ। ਤੈਨੂੰ ਕੋਈ ਸੁਖਬੀਰ ਸਾਹਿਬ ਅਕਲ ਦੀ ਗੱਲ ਨਹੀਂ ਦੱਸ ਰਿਹਾ ਇਹ ਤੈਨੂੰ ਸਾਰੇ ਪੁੱਠੇ ਰਾਹ ਖਾ ਰੇ ਆ ਬੰਦਾ ਵਰਗੇ ਹੱਲੇ ਵੀ ਛੱਡ ਦੇ ਅਕਾਲ ਤਖਤ ਦੇ ਨਾ ਤੋਂ ਬਥੋਕੇ ਗਲਤੀਆਂ ਦੀ ਮਾਫੀ ਤੂੰ ਪਹਿਲਾਂ ਮੰਗਿਆ ਸਭ ਕੁਝ ਛੱਡ ਦੇ ਬਹੁਤ ਵਾਰ ਜਨੂੰ ਕੰਮ ਨਹੀਂ ਦਿੱਤਾ ਕੰਮ ਨੂੰ ਰੋੜਾ ਨਾ ਅੱਜ ਲੋਕ ਚਾਹ ਕਰਦੇ ਆ ਅਕਾਲੀ ਧਰ ਦਾ ਕੀ ਪੱਲੇ ਰਹਿ ਗਿਆ ਜਿੰਮੇਦਾਰੀ ਅਕਾਲੀ ਧਰ ਨੂੰ ਸਰਵਾਈਵ ਕਰ ਲਈ ਅਕਾਲ ਤਖਤ ਦੇ ਨਾ ਆਪਣੀ ਸੂਚ ਬੂਝ ਦੇ ਨਾਲ ਕਿੰਨੋਂ ਕਾਜ ਜਗਰ ਕਰਵਾਇਆ ਹੁਣ ਕਾਲੀਦਾਨ ਨੂੰ ਜਿੰਦਾ ਕਰਨ ਵਾਸਤੇ ਇਹ ਦਿਨ ਰਾਤ ਪੱਜੇ ਫਿਰਦੇ ਆ ਮੈਂ ਇਹਨਾਂ ਦਾ ਤਧਵਾਦ ਕਰਦਾ ਸਮਾ ਆ ਗਿਆ ਨੇ ਜਿੰਦਾ ਮੈਂ ਬਹੁਤ ਕੁਝ ਕਹਿੰਦਾ ਹੋਇਆ ਅੱਜ ਜੇ ਕੌਮ ਜੀਦੀ ਐ